ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਮੱਝ ਦਿਖਾਉਣੀ ਹੈ ਸੇਲ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਬਈ। ਨਾਮ ਆਪਣਾ ਸਹਿਜ ਹੈ ਵੀਰੇ, ਐਡਰੈਸ ਕੋਤਬਾ ਹੈਗਾ।
ਐਡਰੈਸ ਕੋਤਬਾ, ਜ਼ਿਲ੍ਹਾ ਬਰਨਾਲਾ ਆ ਗਿਆ ਹਨਾ, ਮਹਿਲਕਲਾਂ ਦੇ ਕੋਲੇ ਪਿੰਡ ਹੈਗਾ ਪੰਡੋਰੀ ਕੋਤਬਾ।
ਹਾਂਜੀ।
ਤੇ ਮੋਬਾਈਲ ਨੰਬਰ ਬੋਲਿਓ ਜੀ ਆਪਣਾ।
ਅਠਾਨਵੇਂ ਸਤੱਤਰ ਉਣੰਜਾ ਸੱਤਰ ਚੌਦਾਂ ਵੀਰੇ।
ਅਠਾਨਵੇਂ ਸਤੱਤਰ ਉਣੰਜਾ ਸੱਤਰ ਚੌਦਾਂ।
ਉਣੰਜਾ ਸੱਤਰ ਚੌਦਾਂ। ਹਾਂਜੀ।
ਤੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ, ਸੂਆ ਕਿਹੜਾ ਸੂੰਦੀ ਇਸ ਵਾਰ?
ਇਹ ਤੀਜੇ ਸੂਏ।
ਤੀਜੇ ਸੂਏ ਇਸ ਵਾਰ ਸੂ ਰਹੀ ਆ। ਤੇ ਦਿਨ ਕਿਆ ਕੁ ਲੈਂਦੀ ਆ ਸੂਣ ਦੇ ਵਿੱਚ ਅਜੇ?
ਹਫਤਾ ਲੋਈ।
ਠੀਕ ਹੈ, ਇੱਕ ਹਫ਼ਤਾ ਸੂਣ ਚ ਬਾਕੀ ਪਿਆ ਇਹਦਾ। ਸੋ ਤੋਰਾ ਵਗੈਰਾ ਪਹਿਲਾਂ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ, ਬਾਕੀ ਗੱਲਾਂ ਵੀ ਨਾ ਫੇਰ ਕਰਦੇ ਹਾਂ। ਤੋਰ ਦੇ, ਬਾਹਲੀ ਲੰਬੀ ਤੋਰ ਦੇ। ਸੋ ਕੱਦ ਕਾਠ ਵਗੈਰਾ ਦੇਖੋ ਸੋਹਣਾ ਤੇ ਰਾਜੀ ਸਾਮੀ ਪਲੀ ਵੀ ਓਕੇ ਆ। ਤੀਜਾ ਸੂਆ ਇਸ ਵਾਰ ਇਹ ਸੂੰਦੀ ਪਈ ਆ। ਸੂਣ ਦੇ ਵਿੱਚ ਅੱਜ ਵੀਰੇ ਦਿਨ ਕਿਆ ਰਹਿ ਗਏ ਇਹਦੇ?
ਹਫਤਾ ਰਹਿ ਗਿਆ ਵੀਰੇ।
ਇੱਕ ਹਫ਼ਤਾ ਸੂਣ ਚ ਬਾਕੀ। ਦੂਜੇ ਸੂਏ ਆਪਾਂ ਦੁੱਧ ਕਿੰਨਾ ਚੋਇਆ ਇਹਦਾ?
ਦੁੱਧ ਚੌਦਾਂ ਲੀਟਰ ਆਪ ਚੋਇਆ ਵੀਰੇ।
ਚੌਦਾਂ ਲੀਟਰ ਦੁੱਧ, ਵਧੀਆ ਟੀਕਾ ਲੱਗਿਆ ਵਾ।
ਚੌਦਾਂ ਲੀਟਰ। ਵਧੀਆ ਟੀਕਾ ਲੱਗਿਆ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹਦਾ ਆਪਾਂ ਇੱਕ ਦਸ ਮੰਗਿਆ ਬਈ।
ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ।
ਠੀਕ ਹੈ, ਤੇ ਚਵਾਈ ਚਵੀ ਚੋਣ ਜਾਣ ਦੀ ਪੋਲੀ ਹੈ ਬਿਲਕੁਲ?
ਆਪ ਆ ਕੇ ਚੋਲੇ ਵੀਰੇ ਹੱਥ।
ਠੀਕ ਹੈ, ਮੰਨ ਲਾ ਚਵਾਈ ਦੀ ਨਰਮ ਹੈ ਬਿਲਕੁਲ ਹਨਾ। ਤੇ ਇੱਕ ਦਸ ਚੋਂ ਮਾਨਤਾਨ ਹੋ ਜਾਊਗਾ।
ਇੱਕ ਹੱਥ ਹੋ ਜਾਊਗਾ ਜੀ ਮੌਕੇ ਤੁਹਾਡਾ।
ਠੀਕ ਹੈ, ਅੰਦਾਜ਼ਾ ਐਤਕੀ ਦੁੱਧ ਕਿੰਨਾ ਪਾ ਦੂਗੀ ਇਹ?
ਐਤਕੀ ਵੱਧ ਕੇ ਹੋਵੇ, ਸੇਵਾ ਪਾਣੀ ਆ ਬਾਕੀ ਆਪਣੀ ਪੂਰੀ ਦੀ
ਠੀਕ ਹੈ, ਕਹਿਣ ਦਾ ਬਾਅਦ ਚੌਦਾਂ ਤੋਂ ਪਾਰ ਵਾਲੀ ਮੱਝ ਹੈਗੀ ਆ।
ਹੈਗੀ ਹੈ।
ਲੈ ਚੱਲ ਬੰਨ ਦੇ ਨੂੰ। ਸੋ ਵੀਰੋ ਪਿੰਡ ਕੋਤਬਾ, ਜ਼ਿਲ੍ਹਾ ਬਰਨਾਲਾ, ਜਿੱਥੋਂ ਆਪਾਂ ਵੀਡੀਓ ਕਵਰ ਕੀਤੀ ਹੈ। ਤੀਜਾ ਸੂਆ ਮੈਂਹ ਸੂੰਦੀ ਪਈ ਆ। ਸੋ ਦੇਖੋ ਰਾਜੀ ਠੀਕ ਆ, ਵਧੀਆ ਪਲੀ ਵੀ। ਇੱਕ ਲੱਖ ਦਸ ਹਜ਼ਾਰ ਰੁਪਏ ਕੀਮਤ ਆ। ਸਾਫ ਸੁਥਰੇ ਲੇਵੇ ਦੀ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸੂਣ 'ਚ ਇੱਕ ਹਫ਼ਤਾ ਬਾਕੀ ਆ। ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।